ਸਤਿ ਸ਼੍ਰੀ ਅਕਾਲ ਦੋਸਤੋ, ਆ ਤੁਹਾਡੇ ਸਾਹਮਣੇ ਗੇਟ ਬਣਿਆ, ਦਲੇ ਵਾਲਾ ਗੇਟ ਹੈ ਤੇ ਨੇੜੇ ਹੋ ਕੇ ਦਿਖਾ ਦਿਓ। ਦਲੇ ਵਾਲਾ ਗੇਟ ਹੈਗਾ ਤੇ ਲੋਹੇ 'ਚ ਬਣਿਆ, ਲੱਕੜ 'ਚ ਬਣਦਾ ਹੁੰਦਾ, ਲੱਕੜ 'ਚ ਤਾਂ ਸੌਖਾ ਬਣ ਜਾਂਦਾ ਤੇ ਲੋਹੇ 'ਚ ਬਣਾਉਣਾ ਥੋੜਾ ਕਲਾਕਾਰੀ ਚਾਹੀਦੀ ਹੈ, ਕਾਰਾਗਰੀ ਚਾਹੀਦੀ ਹੈ। ਤੇ ਆਪਣੇ ਬਾਈ ਜੀ ਨੀਲੂ ਸਿੰਘ ਮਠਾੜੂ ਤੁਹਾਡੇ ਸਾਹਮਣੇ ਆ, ਇਹਨਾਂ ਨੂੰ ਦਿਖਾਓ ਫੇਸ ਇਹਨਾਂ ਦਾ ਤੇ ਦੱਸੋ ਬਾਈ ਜੀ ਆਪਣਾ ਏਰੀਆ ਕਿਹੜਾ, ਜੇ ਬੰਦਾ ਇੱਥੇ ਆਵੇ ਗੇਟ ਬਣਾਉਣਾ ਹੋਵੇ ਵੀ ਆਪਾਂ ਬਣਵਾਉਣਾ, ਕਿਸੇ ਨੇ ਬਣਵਾਉਣਾ ਹੋਵੇ ਇੱਥੇ ਆ ਕੇ, ਤਾਂ ਐਡਰੈਸ ਦੱਸੋ ਬਾਈ ਜੀ ਆਪਣਾ ਕੀ ਹੈਗਾ।
ਪੰਜਾਬ ਤੋਂ ਜੀ, ਆਪਣੇ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ abohar, ਪਿੰਡ ਕਿੱਕਰਖੇੜਾ,
ਹਾਂਜੀ, ਪੰਜਾਬ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ abohar ਤੇ ਪਿੰਡ ਕਿੱਕਰਖੇੜਾ ਤੇ ਚੌਕ ਦੇ ਉੱਤੇ ਇਹਨਾਂ ਦੀ ਸ਼ਾਪ ਆ ਤੇ ਕਲਾਕਾਰੀ ਸਭ ਤੋਂ ਜ਼ਿਆਦਾ ਮੇਨ ਹੈਗਾ।
ਗੰਗਾ ਨਗਰ ਰੋਡ ਤੇ।
ਮੰਨ ਲਓ ਆਹ ਤੁਹਾਡੇ ਸਾਹਮਣੇ ਗੇਟ ਹੈਗਾ, ਇਹਨੂੰ ਚੈੱਕ ਕਰੋ, ਕਲਾਕਾਰੀ ਇਸ ਗੇਟ ਤੇ ਦਿਖਦੀ ਹੈ। ਬੈਕ ਸਾਈਡ ਹੋਰ ਦਿਖਾ ਦਿਓ ਗੇਟ ਦੀ, ਤੇ ਮੰਨ ਲਓ ਦੇਖਣ ਨੂੰ ਐ ਲੱਗੇ ਵੀ ਜਿਹੜਾ ਲੱਕੜ ਦਾ ਗੇਟ ਬਣਦਾ ਹੁੰਦਾ ਉਹ ਲੋਹੇ 'ਚ ਕਿਵੇਂ ਬਣਿਆ ਤੇ ਕੀ ਕੀ ਕਾਰਾਗਰੀ ਹੈ, ਕੀ ਤਰੀਕਾ ਹੈ ਤੁਹਾਡੇ ਸਾਹਮਣੇ। ਤੇ ਜ਼ੂਮ ਕਰਕੇ ਦਿਖਾ ਲਓ ਨੇੜੇ ਹੋ ਕੇ, ਕੁੰਡੇ ਕਬਜੇ ਲੋਕ ਉਸੇ ਤਰੀਕੇ ਨਾਲ ਲੱਗੇ ਹੋਏ ਆ ਜਿਵੇਂ ਆਮ ਅੱਜ ਕੱਲ ਜਿਹੜੇ ਅੱਜ ਕੱਲ ਲੱਗ ਰਹੇ ਆ, ਤੇ ਪੁਰਾਣੇ ਸਮੇਂ ਵਾਲਾ ਡਿਜ਼ਾਈਨ ਹੈ, ਬਹੁਤ ਹੀ ਤਗੜੀ ਕਲਾਕਾਰੀ ਹੈ ਤੁਹਾਡੇ ਸਾਹਮਣੇ ਤੇ ਬਹੁਤ ਹੀ ਵਧੀਆ ਕੰਮ ਕੀਤਾ ਹੋਇਆ। ਤੇ ਵੱਡਾ ਗੇਟ ਤੁਹਾਡੇ ਸਾਹਮਣੇ ਹੈ। ਆਇਓ ਇੱਕ ਵੱਡੇ ਗੇਟ ਬਾਰੇ ਨਿਗਾਹ ਮਾਰ ਲੈਂਦੇ ਆ। ਆਹ ਇੱਕ ਚੈੱਕ ਕਰ ਲਓ, 14 ਬਾਏ 12 ਦਾ ਗੇਟ ਹੈਗਾ ਤੁਹਾਡੇ ਸਾਹਮਣੇ, ਕਿਵੇਂ ਦਾ ਲੱਗ ਰਿਹਾ ਦਲਿਆਂ ਵਾਲਾ ਗੇਟ। ਕਾਰਾਗਰੀ ਜ਼ਬਰਦਸਤ ਕੀਤੀ ਹੋਈ ਆ, ਜਿਹੜੀ ਪਾਈਪ ਕੀਤੀ ਹੋਈ ਆ ਉਹ ਵੀ ਟੇਪ ਕੀਤੀ ਹੋਈ ਆ, ਇਹਦੇ ਤੇ ਮਿੱਟੀ ਨਾ ਖੜੇ, ਮਿੱਟੀ ਘੱਟਾ ਨਾ ਖੜੇ। ਤੇ ਚਾਦਰ ਤੇ ਜਿਹੜੇ ਚਾਰੋਂ ਕੋਨੇ ਮੁੜੇ ਹੋਏ ਆ ਉਹ ਵੀ ਵੈਲਡਿੰਗ ਇਸ ਤਰੀਕੇ ਨਾਲ ਕੀਤੀ ਹੈ, ਬਹੁਤ ਹੀ ਸਫਾਈ ਨਾਲ, ਪਤਾ ਵੀ ਨਹੀਂ ਲੱਗ ਰਿਹਾ। ਵੈਲਡਿੰਗ ਕਰਨ ਤੋਂ ਬਾਅਦ ਰਗੜਾਈ ਵਧੀਆ ਤਰੀਕੇ ਨਾਲ ਕੀਤੀ ਹੋਈ ਹੈ, ਭਾਵੇਂ ਹੱਥ ਲਾ ਕੇ ਇਹਨੂੰ ਰਗੜ ਕੇ ਚੈੱਕ ਕਰ ਲਓ। ਤੇ ਜਿਹੜੇ ਬੋਤਲ ਗੁੰਦੀਆਂ ਲੱਗੀਆਂ ਹੋਈਆਂ ਨੇ ਉਸੇ ਤਰੀਕੇ ਨਾਲ ਲੱਗੀਆਂ ਜਿਵੇਂ ਪੁਰਾਣੇ ਸਮੇਂ ਵਿੱਚ ਲੱਗਦੀਆਂ ਸੀ। ਤੇ ਮੇਨ ਗੱਲ ਹੈਗੀ ਲੋਹਾ, ਲੋਹਾ ਬਾਈ ਜੀ ਦੱਸ ਦਿਓ ਵੀ ਲੋਹਾ ਕਿਹੜਾ ਲੱਗਿਆ ਆਪਣੇ ਗੇਟ ਤੇ, ਜਿਹੜਾ ਆਪਾਂ ਜਿਹੜੀ ਚੀਜ਼ ਲੱਗਿਆ ਉਹ ਦੱਸੋ। ਤੇ ਆਪਾਂ ਹਰ ਜਿਹੜਾ ਬੰਦਾ ਵੀ ਆਉਂਦਾ ਇੱਥੇ ਗੇਟ ਬਣਾਉਣ ਤੇ ਉਹਨੂੰ ਪਤਾ ਲੱਗੇ ਵੀ ਕਿਹੜਾ ਲੋਹਾ ਲੱਗਿਆ, ਕਿਹੜਾ ਲਾਉਂਦੇ ਆ। ਬਾਈ ਜੀ ਦੱਸਿਓ।
ਹਾਂਜੀ, ਟਾਟਾ ਦਾ ਲੋਹਾ ਜੀ, ਸਾਰਾ ਟਾਟਾ ਸਮਾਨ ਹੈ,
ਟਾਟਾ ਦਾ ਸਮਾਨ ਹੈ ਤੇ ਪਾਈਪਾਂ ਪੂਪਾਂ ਜਿਹੜਾ ਚੀਜ਼ ਲੱਗੀ ਹੈ ਇਹਦੇ 'ਚ ਸਾਰਾ ਟਾਟਾ ਦਾ ਸਮਾਨ।
ਟਾਟਾ ਦਾ ਜੀ। ਬਾਹਰਲੀ ਪਾਈਪ 2.5 ਇੰਚੀ ਸੀ ਕਲਾਸ ਹੈ, ਅੰਦਰਲੀ ਹੈ 1.5 ਇੰਚੀ ਬੀ ਕਲਾਸ ਹੈ, ਚਾਦਰ 14 ਗੇਜ ਦੀ ਹੈ।
ਹਾਂਜੀ ਹਾਂਜੀ, 14 ਗੇਜ ਦੀ ਚਾਦਰ ਲੱਗੀ ਆ ਬਾਈ ਜੀ। ਤੇ ਰੇਟ ਆਪਾਂ ਨੂੰ, ਆਪਾਂ ਆਪਣੇ ਜਿਹੜੇ ਵੀਰ ਹੈਗੇ, ਜੇ ਬਾਈ ਕਿਸੇ ਨੇ ਲੋਹੇ ਦਾ ਗੇਟ ਬਣਾਉਣਾ ਹੋਵੇ ਇਹਦੇ ਨਾਲ ਦਾ ਦਲੇ ਵਾਲਾ, ਤੇ ਕੀ ਰੇਟ ਪਊਗਾ ਉਹਨਾਂ ਨੂੰ ਇਹ ਵੀ ਦੱਸ ਦਿਓ, ਕਿਉਂਕਿ ਕਈ ਵਾਰੀ ਹੁੰਦਾ ਮੰਨ ਲਓ ਆਪਣੇ ਨੂੰ ਆਪਾਂ ਜਿਹੜੇ ਵੀਰ ਨੇ ਬਣਾਉਣਾ ਹੋਵੇ ਤਾਂ ਆਪਾਂ ਉਹਨੂੰ ਕੀ ਹਿਸਾਬ ਲੱਗੂਗਾ।
8 ਤੇ 900 ਦੇ ਵਿਚਾਲੇ ਵਿਚਾਲੇ ਆ ਸਕੁਅਰ ਫੁੱਟ।
800 900 ਰੁਪਏ ਸਕੁਆਇਰ ਫੁੱਟ ਦੇ ਵਿਚਾਲੇ, ਜਿੰਨਾ ਮੰਨ ਲਓ 800 ਤੇ 900 ਦੇ ਵਿੱਚ ਰੇਟ ਲੱਗਣਾ ਸਕੁਆਇਰ ਫੁੱਟ ਦਾ। ਤੇ ਲੋਹਾ ਪਿਓਰ ਟਾਟਾ ਦਾ ਹੋਊਗਾ, ਕੋਈ ਹੇਰ ਫੇਰ ਨਹੀਂ ਹੈਗੀ। ਮੋਹਰ ਤੁਹਾਡੇ ਸਾਹਮਣੇ ਲੱਗੀ ਹੋਊਗੀ ਤੇ ਜਿੰਨਾ ਸਮਾਨ ਲੱਗਿਆ ਹੋਊਗਾ ਚੈੱਕ ਕਰਾ ਲਓ, ਭਾਵੇਂ ਟਾਟਾ ਦਾ ਮਿਲੂਗਾ।
ਵਿਖਾ ਦਿਆਂਗੇ।
ਜੇ ਬਾਈ ਜੀ ਕਿਸੇ ਨੇ ਬਣਾਉਣਾ ਹੋਵੇ ਤਾਂ ਨੰਬਰ ਜ਼ਰੂਰ ਦੱਸਿਓ। ਬਾਈ ਜੀ, ਤੁਹਾਡਾ ਨੰਬਰ ਫਿਰ ਦੁਬਾਰੇ ਤੋਂ ਦੱਸੋ ਵੀ ਕਿਸੇ ਨੇ ਬਣਾਉਣਾ ਹੋਵੇ ਤਾਂ ਨੰਬਰ ਤੇ ਕਾਲ ਕਰਕੇ ਤੁਹਾਡੇ ਨਾਲ ਕੰਟੈਕਟ ਹੋ ਜੇ।
84276 66546।
ਦੁਬਾਰੇ ਹੋਰ ਦੱਸ ਦਿਓ।
84276 66546।
66546।
66546।
ਤੇ ਜੇ ਬਾਈ ਕਿਸੇ ਨੇ ਬਣਾਉਣਾ ਹੋਵੇ ਤਾਂ ਕੰਟੈਕਟ ਨੰਬਰ ਵੀ ਦੱਸਤਾ ਤੇ ਏਰੀਆ ਵੀ ਦੱਸਤਾ। ਜੇ ਬਾਈ ਕਿਸੇ ਨੇ ਬਣਾਉਣਾ ਹੋਵੇ ਤਾਂ ਆ ਸਕਦਾ ਇੱਥੇ ਕਿੱਕਰ ਖੇੜਾ ਪਿੰਡ ਚੌਕ ਤੇ ਵੀਰ ਦੀ ਦੁਕਾਨ ਹੈ ਤੇ ਬਹੁਤ ਹੀ ਸੋਹਣਾ ਕੰਮ ਹੈ, ਕਲਾਕਾਰੀ ਜ਼ਬਰਦਸਤ ਹੈ। ਨਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲੇ ਸ਼ੇਅਰ ਜ਼ਰੂਰ ਕਰਿਓ ਜੇ ਬਾਈ ਕਿਸੇ ਦੇ ਆ ਕੰਮ ਆ ਜੇ ਵੀਡੀਓ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਧੰਨਵਾਦ ਜੀ।